ਤੁਸੀਂ ਵੇਖ ਰਹੇ ਹੋ Chankata Tv News.
Start.
Chankata T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਆਪਾਂ ਪੁੱਜੇ ਹਾਂ toll plaza highway national road ਤੇ। ਆਓ ਆਪਾਂ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਗੱਲ ਕਰਨ ਜਾ ਰਹੇ ਹਾਂ। ਕੀ ਨਾਮ ਜੀ ਆਪਣਾ?
ਸੁਰਿੰਦਰ ਸਿੰਘ ਕੁਮਾਰ, ਪਿੰਡ ਤੋਂ।
ਹਾਂਜੀ, ਅੱਜ ਦਾ ਜੋ ਕਿਸਾਨਾਂ ਦਾ ਮੁੱਦਾ ਚੱਲ ਰਿਹਾ ਹੈ, ਅੱਜ ਤੁਸੀਂ ਕੀ ਕਰਨ ਜਾ ਰਹੇ ਹੋ?
ਅੱਜ ਜੀ ਅਸੀਂ ਅਸੀਂ ਅੱਜ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਅੱਜ ਸਾਰੇ ਇੰਡੀਆ ਦੇ ਵਿੱਚ ਜਿਹੜੇ ਡੀਸੀ ਸਾਹਿਬ ਨੇ, ਅਫਸਰ ਡੀਸੀ ਸਾਹਿਬ ਨੇ, ਇਹਨਾਂ ਨੂੰ ਮੰਗ ਪੱਤਰ ਆਪਣੇ ਰੋਸ ਵਜੋਂ ਰੋਸ ਧਰਨੇ ਦਰਜ ਕਰਾਉਣ ਜਾ ਰਹੇ ਹਾਂ। ਰੋਸ ਵਜੋਂ ਧਰਨਾ ਜਿਹੜਾ ਕਿ ਸਿਰਫ ਮੰਗ ਪੱਤਰ ਦੇਣ ਜਾ ਰਹੇ ਹਾਂ, ਜਿਹੜੇ ਆਪਣੇ ਲੁਧਿਆਣਾ ਦੇ ਨੇ ਲੁਧਿਆਣਾ ਡੀਸੀ ਸਾਹਿਬ ਨੂੰ ਦੇ ਰਹੇ ਨੇ, ਜਿਹੜੇ ਜਲੰਧਰ ਆ ਜਲੰਧਰ ਡੀਸੀ ਸਾਹਿਬ ਨੂੰ ਦੇਣਗੇ। ਇੱਕ ਜਿਸ ਤਰ੍ਹਾਂ ਸਾਨੂੰ ਲੁਧਿਆਣਾ ਸ਼ਹਿਰ ਪੈ ਰਿਹਾ। ਅਸੀਂ ਸਾਰੇ ਜਿੰਨੇ ਵੀ ਭੈਣ ਭਰਾ ਕਿਸਾਨ ਵੀਰ ਨੇ, ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਅੱਜ ਗਿਆਰਾਂ ਵਜੇ ਦੇ ਕਰੀਬ ਉੱਥੇ ਜਿਹੜੇ ਸਿੱਧਾ ਜਾਣ ਵਾਲੇ ਆ ਲੁਧਿਆਣੇ ਪਹੁੰਚੋ, ਜੇ ਕੋਈ ਟੂਲ ਟੈਕਸ ਤੋਂ ਆ ਕੇ ਜਾਣਾ ਚਾਹੁੰਦਾ ਟੂਲ ਟੈਕਸ ਤੇ ਤੋਂ ਆ ਕੇ ਆਪਾਂ ਡੀਸੀ ਸਾਹਿਬ ਨੂੰ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਸਾਰੇ ਪੰਜਾਬ ਵਾਸੀਆਂ ਨੂੰ, ਇੰਡੀਆ ਵਾਸੀਆਂ ਨੂੰ ਮੈਂ ਅਪੀਲ ਕਰਦਾ ਵੀ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਡੀਸੀ ਸਾਹਿਬ ਉਹਨਾਂ ਦੇ ਦਫ਼ਤਰ ਨੇ, ਤੁਸੀਂ ਉੱਥੇ ਆਪਣੇ ਆਪਣੇ ਰੋਸ ਵਜੋਂ ਆਪਣੇ ਮੰਗ ਪੱਤਰ ਲੈ ਦੇ ਕੇ ਆਪਾਂ ਆਪਣਾ ਰੋਸ ਦਰਜ ਕਰਾਉਣਾ। ਜਿਹੜੇ ਕਾਲੇ ਕਾਨੂੰਨ ਮੋਦੀ ਸਾਹਿਬ ਵੱਲੋਂ ਨੇ ਲਏ ਗਏ ਨੇ ਉਹ ਵਾਪਸ ਲਏ ਜਾਣ। ਇਹ ਆ ਸਾਡਾ ਅੱਜ ਦਾ ਜੋ ਸਾਰੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਸਾਹਿਬ ਵੱਲੋਂ ਮੰਗ ਪੱਤਰ ਦੇਣ ਦਾ ਅੱਜ ਦੀ ਜੋ ਸਾਡੇ ਕਾਦੀਆਂ ਸਾਹਿਬ ਜਿਹੜਾ ਦੀ ਰਹਿਨਮਾਈ ਹੇਠ।
ਮੇਰਾ ਨਾਮ ਪਰਮਜੀਤ ਭਾਰਤੀ, ਮੈਂ ਸਾਬਕਾ ਕੌਂਸਲਰ ਫਿਲੌਰ। ਔਰ ਮੈਂ ਅਸੀਂ ਬੇਸਿਕਲੀ ਜਿਹੜੇ ਹੈਗੇ ਆ ਉਹ ਇੰਡਸਟਰੀਸਟ ਆ, ਪਰ ਜਿਹੜਾ ਕਿਸਾਨਾਂ ਦਾ ਜਿਹੜਾ ਇਹ ਸੰਘਰਸ਼ ਆ, ਇਸ ਸੰਘਰਸ਼ ਦੇ ਵਿੱਚ ਸਾਰਿਆਂ ਨੂੰ ਇਕਜੁੱਟ ਹੋ ਕੇ ਨਾਲ ਜੁੜਨਾ ਚਾਹੀਦਾ, ਕਿਉਂਕਿ ਜਿੰਨੇ ਵੀ ਭਾਰਤ ਦੇ ਜਿੰਨੇ ਵੀ ਵਪਾਰ ਆ, ਬੇਸੀ ਉਹਨਾਂ ਦਾ ਬੇਸ ਜਿਹੜਾ ਆ ਉਹ ਕਿਸਾਨੀ ਆ। ਜੇ ਅਸੀਂ ਕਿਸਾਨ ਦਾ ਅੱਜ ਸਾਥ ਦੇਵਾਂਗੇ ਤਾਂ ਨਾਲ ਅਸੀਂ ਵੀ ਨਾਲ ਲੱਗਦੇ ਬਚਾਂਗੇ, ਸਾਰੀ ਇੰਡਸਟਰੀ ਬਚੂਗੀ, ਸਾਰੇ ਕਾਰੋਬਾਰ ਬਚਣਗੇ। ਜੇ ਜਿੱਦਾਂ ਮੋਦੀ ਉਹਨਾਂ ਨੇ ਇਹ ਤਾਂ ਇਹ ਪਲੈਨਿੰਗ ਕੀਤੀ ਹੋਈ ਆ ਦੋ ਹਜ਼ਾਰ ਚੌਦਾਂ ਦੀ ਕਿ ਇਹਨਾਂ ਨੇ ਜਿਹੜੇ ਅਡਾਨੀ ਅੰਬਾਨੀ ਵੱਡੇ ਘਰਾਣਿਆਂ ਦੇ ਨਾਲ ਰਲ ਕੇ ਇੱਕ ਪਲੈਨਿੰਗ ਕੀਤੀ ਹੋਈ ਆ ਕਿ ਜਿਹੜੇ ਦੇਸ਼ ਦੇ ਸਾਰੇ ਜਿਹੜੇ ਕਾਰੋਬਾਰ ਆ ਉਹ ਤੁਸੀਂ ਚਲਾਉਣੇ ਆ ਤੇ ਸਰਕਾਰ ਅਸੀਂ ਚਲਾਉਣੀ ਆ, ਤੇ ਉਹ ਇਹਨਾਂ ਨੂੰ ਸਪੋਰਟ ਕਰਦੇ ਆ। ਬ੍ਰੌਡਕਾਸਟ ਉਹਨਾਂ ਨੇ ਆਪਦੇ ਖਰੀਦੇ ਹੋਏ ਸਾਰੇ ਚੈਨਲ ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਆ, ਜਿਹੜੇ ਜਿਨ੍ਹਾਂ ਨੂੰ ਗੋਦੀ ਮੀਡੀਆ ਕਹਿੰਦੇ ਨੇ ਆ, ਕੁਝ ਚੈਨਲ ਹੈਗੇ ਉਹ। ਤੇ ਉਹਦੇ ਕਰਕੇ ਜਿਹੜਾ ਪਬਲਿਕ ਨੂੰ ਜਿਹੜਾ ਇਹ ਮੈਸੇਜ ਤੁਹਾਡੇ ਚੈਨਲਾਂ ਤੋਂ ਜਿਹੜੇ ਚੱਲਦੇ ਆ ਲੋਕਲ, ਉਹਨਾਂ ਵਿੱਚ ਜਾਣਾ ਚਾਹੀਦਾ ਕਿ ਜਿਹੜੇ ਸਾਰੇ ਲੋਕਾਂ ਨੂੰ ਇਹਦੇ ਵਿੱਚ ਇਕਜੁੱਟ ਹੋਣਾ ਬੜਾ ਜ਼ਰੂਰੀ ਆ।
ਜੇ ਅਸੀਂ ਇਹਦੇ ਵਿੱਚ ਇਕਜੁੱਟ ਨਹੀਂ ਹੁੰਦੇ, ਅੱਜ ਕਿਸਾਨ ਦੀ ਪਿੱਠ ਲੱਗ ਜਾਂਦੀ ਤਾਂ ਸਮਝੋ ਵੀ ਆਪਣਾ ਵੀ ਗਾਂਹ ਕੋਈ ਫਿਊਚਰ ਨਹੀਂ ਹੈਗਾ। ਸਾਰੇ ਹਿੰਦੁਸਤਾਨੀਆਂ ਦਾ, ਪੰਜਾਬੀਆਂ ਦਾ, ਭਾਰਤ ਦਾ ਕਿਸੇ ਦਾ ਕੋਈ ਫਿਊਚਰ ਨਹੀਂ ਹੈਗਾ। ਇਸ ਕਰਕੇ ਕਿਸਾਨੀ ਦੇ ਨਾਲ ਮੋਢਾ ਲਾਉਣਾ ਅੱਜ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੇ ਆਪਾਂ ਇਸ ਇਸ ਸਮੇਂ ਨੂੰ ਦੇਖ ਰਹੇ ਹਾਂ ਹੁਣ ਆਪਾਂ, ਜਿੱਦਾਂ ਜੇ ਮੋਦੀ ਨੇ ਨਾ ਵਾਪਸ ਲਿਆ ਤੇ ਫਿਰ ਅੱਗੇ ਇਹਦਾ ਕੀ ਸੋਚ ਹੈਗੀ ਆਪਣੀ?
ਦੇਖੋ, ਇਹ ਤਾਂ ਕਿਸਾਨ ਯੂਨੀਅਨ ਦੇ ਜਿਹੜੀਆਂ ਜਥੇਬੰਦੀਆਂ ਹੈਗੀਆਂ, ਜੋ ਉਹ ਫੈਸਲੇ ਲੈਣਗੀਆਂ ਵੱਡੇ ਲੈਵਲ ਤੇ, ਆਪਣੇ ਉੱਪਰਲੇ ਲੈਵਲ ਤੇ, ਜੋ ਪਬਲਿਕ ਨੂੰ ਜਾਂ ਆਪਣੇ ਛੋਟੇ ਜਥੇਬੰਦੀਆਂ ਨੂੰ, ਜਿਨ੍ਹਾਂ ਨੂੰ ਸਾਰਿਆਂ ਨੂੰ ਜੋ ਕਰਨਗੇ, ਅਸੀਂ ਤਾਂ ਜੋ ਵੀ ਲੋਕਲ ਪਬਲਿਕ ਹੈਗੀ ਤਾਂ ਉਹਨਾਂ ਨਾਲ ਖੜੇ, ਹਰ ਵੇਲੇ ਖੜੇ ਰਹਾਂਗੇ, ਬਿਲਕੁਲ ਨਾਲ ਖੜਾਂਗੇ ਹਮੇਸ਼ਾ।
ਸਰ, ਤੁਸੀਂ ਕੀ ਜਵਾਬ ਤੁਸੀਂ ਕੀ ਕਹਿਣਾ ਚਾਹੋਗੇ ਮੋਦੀ ਦੇ ਖਿਲਾਫ ਜੇ ਅੱਗੇ ਨਾ ਵਾਪਸ ਲਿਆ?
ਪਹਿਲਾਂ ਤਾਂ ਮੈਂ ਇੱਕ ਤੁਹਾਡੇ ਕੋਲ ਬੇਨਤੀ ਕਰਨਾ ਚਾਹੁੰਦਾ, ਆਮ ਜਿਹੜਾ ਛੋਟਾ ਕਿਸਾਨ ਹੋਣ ਦੇ ਨਾਤੇ ਮੇਰੇ ਕੋਲ ਚਾਰ ਕਿੱਲੇ ਦੀ ਖੇਤੀ ਹੈ ਤੇ ਮੇਰਾ ਮੈਸੇਜ ਇਹ ਆ ਵੀ ਪਹਿਲਾਂ ਤਾਂ ਗਰਾਊਂਡ ਲੈਵਲ ਤੇ ਹਰ ਇੱਕ ਪਿੰਡਾਂ ਦੇ ਵਿੱਚ ਪਾਰਟੀ ਵੀ ਮਾੜੀ ਮੋਟੀ ਹੁੰਦੀ ਆ। ਹਰ ਇੱਕ ਬੰਦੇ ਨੂੰ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਬਾਹਰ ਨਿਕਲ ਕੇ ਕਿਸਾਨੀ ਦਾ ਜਿਹੜਾ ਦੀ ਗੱਲ ਕਰਨੀ ਚਾਹੀਦੀ ਆ। ਕਿਉਂ ਕੋਈ ਵੀ ਬੰਦਾ ਚਾਹੇ ਗਰਾਊਂਡ ਲੈਵਲ ਦਾ, ਉਹ ਪਾਰਟੀ ਦੇ ਹਰ ਬੰਦਾ ਕਿਸੇ ਨਾ ਕਿਸੇ ਤਰ੍ਹਾਂ ਜੁੜਿਆ ਹੁੰਦਾ ਵਾ। ਕਿਉਂ ਇਹਦੇ ਵਿੱਚ ਕੋਈ ਵੀ ਬੰਦਾ ਅੱਗੇ ਖੜਦਾ ਵਾ, ਲੇਕਿਨ ਇਸ ਹਰ ਇੱਕ ਬੰਦੇ ਨੂੰ ਇਸ ਨਜ਼ਰੀਏ ਤੋਂ ਉੱਪਰ ਉੱਠ ਕੇ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਕੱਲੇ ਕੱਲੇ ਪਿੰਡ ਦੇ ਵਿੱਚੋਂ, ਕਲੀ ਕਲੀ ਕੱਲੀ ਕੱਲੀ ਗਲੀ ਮੁਹੱਲੇ ਦੇ ਵਿੱਚੋਂ ਉੱਠ ਕੇ ਇਹਦੇ ਵਿੱਚ ਕਿਸਾਨ ਜਥੇਬੰਦੀਆਂ ਦਾ ਪੂਰਾ ਸਾਥ ਦੇਣਾ ਚਾਹੀਦਾ। ਕਿਉਂ ਜਦੋਂ ਅਸੀਂ ਇੱਥੇ ਬੈਠੇ ਹਾਂ ਤੇ ਜਿਵੇਂ ਟੂਲ ਪਲਾਜ਼ਾ ਤੇ ਆਪਣੀਆਂ ਡਿਊਟੀਆਂ ਨਿਭਾ ਰਹੇ ਹਾਂ, ਬੇਨਤੀਆਂ ਜਿੱਦਾਂ ਜਥੇਬੰਦੀਆਂ ਵੱਲੋਂ ਹੁਕਮ ਆਉਂਦਾ ਅਸੀਂ ਮੰਨ ਰਹੇ ਹਾਂ। ਪਰ ਨੌਜਵਾਨ ਸਾਡੇ ਏਰੀਏ ਦੇ ਭੈਣ ਭਰਾਵਾਂ ਨੂੰ ਮੈਂ ਅਪੀਲ ਕਰਦਾ ਵੀ ਘਰੇਲੂ ਕੰਮਾਂ ਦੇ ਵਿੱਚੋਂ ਇੱਕ ਇੱਕ ਬੰਦਾ ਵੀ ਆਪਣੇ ਘਰ ਚੋਂ ਆ ਕੇ ਆਪਾਂ ਇੱਥੇ ਇਹਨਾਂ ਦਾ ਸਾਥ ਦਈਏ, ਜੋ ਕਿ ਸਾਡੇ ਕਾਦੀਆਂ ਦੀ ਰਹਿਨਮਾਈ ਥੱਲੇ ਕਾਦੀਆਂ ਸਾਹਿਬ ਨੂੰ ਵੀ ਪਤਾ ਲੱਗੇ ਮੇਰੇ ਪਿੱਛੇ ਮੇਰੀ ਮੇਰੀ ਜਿਹੜੀ ਆਪਣਾ ਕਿਸਾਨ ਵੀਰ ਨੇ ਮੇਰੇ ਸਾਥ ਦੇਣ ਵਾਸਤੇ ਬਹੁਤ ਬੈਠੇ ਨੇ ਤੇ ਅਸੀਂ ਉਹਨਾਂ ਦੇ ਨਾਲ ਖੜੇ ਆ। ਤੇ ਜਿੱਦਾਂ ਸਾਨੂੰ ਉਹਨਾਂ ਦਾ ਆਦੇਸ਼ ਆਉਂਦਾ, ਜੇ ਅੱਜ ਕੋਈ ਡੀਸੀ ਸਾਹਿਬ ਵਾਲਾ ਦਾ ਮੁੱਦਾ ਗੱਲ ਦੱਸੀ ਆ ਤੇ ਅਸੀਂ ਉਹਨਾਂ ਦੇ ਹੁਕਮ ਮੁਤਾਬਕ ਹੀ ਚੱਲ ਰਹੇ ਆ। ਜੋ ਸਾਡੀਆਂ ਜਥੇਬੰਦੀਆਂ ਕਹਿਣਗੀਆਂ ਅਸੀਂ ਉਹਨਾਂ ਮੁਤਾਬਕ ਹੀ ਚੱਲਾਂਗੇ, ਜੋ ਸਾਨੂੰ ਉਹਨਾਂ ਦੇ ਮੁਤਾਬਕ ਸਾਰੀ ਪਬਲਿਕ ਖੜੀ ਆ। ਕਿਉਂ ਜਥੇਬੰਦੀਆਂ ਦੇ ਅੱਗੇ ਸਾਡੀਆਂ ਇਕੱਤੀ ਇਕੱਤੀ ਜਥੇਬੰਦੀਆਂ ਨੇ, ਲੇਕਿਨ ਜਿਵੇਂ ਹੁਣ ਲਾ ਲਓ ਬਾਹਰ ਤੋਂ ਯੂਪੀ ਬਿਹਾਰ ਤੋਂ ਆਇਆ ਬੰਦਾ ਪੰਜਾਬੀ ਭਰਾ ਸਾਡੇ, ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਵੀਰਾਂ ਨੂੰ ਉੱਥੇ ਸਾਥ ਦਿੱਤਾ, ਪੰਜਾਬੀਆਂ ਨੂੰ ਜਿਹੜੇ ਇੱਧਰੋਂ ਜਾ ਰਹੇ ਨੇ। ਤੇ ਪੰਜਾਬੀ ਹੀ ਬਿਲਕੁਲ ਇਹ ਆਪਣੀ ਮੋਦੀ ਸਾਹਿਬ ਤੋਂ ਮੰਗ ਕਰਦੇ ਆ ਵੀ ਸਾਡੀ ਜਿਹੜੀ ਇਹ ਮੰਗ ਵਾ ਉਹ ਜਾਇਜ਼ ਆ। ਇਸ ਕਰਕੇ ਜਿਹੜੇ ਕਾਲੇ ਕਾਨੂੰਨ ਰੱਦ ਕਰਕੇ ਇਹਨੂੰ ਪਹਿਲਾਂ ਦੀ ਤਰ੍ਹਾਂ ਹੀ ਸਾਨੂੰ ਰਹਿਣ ਦਿਓ। ਪਰ ਸਾਡੀ ਇੱਕ ਤੁਹਾਡੇ ਤੋਂ ਇਹ ਬੇਨਤੀ ਆ ਵੀ ਕਿਹੜਾ ਕਾਨੂੰਨ ਆ ਜਿਹੜਾ ਸਾਨੂੰ ਸਮਝ 'ਚ ਨਹੀਂ ਆ ਰਿਹਾ, ਜਿਹੜਾ ਤੁਸੀਂ ਕਹਿ ਰਹੇ ਹੋ ਵੀ ਬਿਲਕੁਲ ਤੁਹਾਡੇ ਹੱਕ 'ਚ ਆ, ਠੀਕ ਹੈ ਨਾ, ਵੀ ਇਹ ਤੁਹਾਡੇ ਕੋਲ ਇਦਾਂ ਦਾ ਕਾਨੂੰਨ ਕਿਹੜਾ ਆ ਗਿਆ ਜਿਹੜਾ ਸਾਡੇ ਜੱਜ ਸਾਹਿਬਾਂ ਨੂੰ ਪਤਾ ਨਹੀਂ ਲੱਗਦਾ, ਜਿਹੜੇ ਸਾਡੇ ਡੀਜੀ ਆਈਜੀ ਸਾਹਿਬ ਨੇ ਅੱਜ ਅਸਤੀਫਾ ਦਿੱਤਾ ਵਾ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਤੁਹਾਡੀ ਕਿਹੜੀ ਪੜ੍ਹਾਈ ਆ, ਕਿਹੜੇ ਫੋਰਨ ਕੰਟਰੀ 'ਚ ਤੁਸੀਂ ਪੜ੍ਹੇ ਹੋ, ਵੀ ਜਿਹੜਾ ਕਾਨੂੰਨ ਸਾਡੇ ਪੰਜਾਬੀਆਂ ਨੂੰ ਪਤਾ ਨਹੀਂ ਲੱਗ ਰਿਹਾ ਉਹ ਕਿੱਦਾਂ ਦਾ ਕਾਨੂੰਨ ਆ। ਤੁਸੀਂ ਆਪਣੇ ਵੱਲੋਂ ਸਿੱਧਾ ਬੋਲ ਕੇ ਤਾਂ ਦੱਸੋ ਵੀ ਇਹ ਕਾਨੂੰਨ ਸਾਨੂੰ ਕਿਉਂ ਨਹੀਂ ਪੜ੍ਹਾਈ। ਸਾਡੇ ਪੰਜਾਬੀਆਂ ਦੇ ਜੱਜ, ਰਿਟਾਇਰ ਜੱਜ ਸਾਹਿਬ ਨੇ, ਵਕੀਲ ਨੇ, ਐਡਵੋਕੇਟ ਨੇ, ਪੜ੍ਹੇ ਲਿਖੇ ਇੰਟੈਲੀਜੈਂਟ ਬੰਦੇ ਨੇ, ਇੱਥੇ ਤੱਕ ਤੁਹਾਡੇ ਕਾਨੂੰਨ ਦਾ ਸਾਨੂੰ ਕਿਉਂ ਨਹੀਂ ਪਤਾ ਲੱਗ ਰਿਹਾ?
ਮੋਦੀ ਸਾਹਿਬ ਨੂੰ ਤਾਂ ਹੁਣ ਤੱਕ ਵੀ ਕੰਮ ਜਾਣਾ।
ਚਾਹੀਦਾ ਜਿਸ ਹਿਸਾਬ ਨਾਲ ਬਾਹਰ ਬਾਹਰ ਬਾਹਰਲੇ ਦੇਸ਼ਾਂ ਤੋਂ ਵੀ ਹੁਣ ਉਹਨਾਂ ਨੂੰ ਲਾਹਨਤਾਂ ਪੈ ਰਹੀਆਂ ਆ।
ਉਹ ਹੁਣ ਪਤਾ ਕੀ ਗੱਲ ਆ ਜੀ, ਉਹ ਕੱਲਾ ਉਹ ਅੰਬਾਨੀਆਂ ਦੇ ਸਿਰ ਤੇ ਚੱਲ ਰਿਹਾ ਵਾ। ਗੱਲ ਇਹ ਆ ਨਾ ਵੀ ਉਹ ਅੱਜ ਤੋਂ ਦੱਸਦੇ ਆ ਵੀ ਛੇ ਸਾਲ ਪਹਿਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਅੰਬਾਨੀਆਂ ਨੂੰ ਕਹਿਤਾ ਸੀ ਵੀ ਇਹਨਾਂ ਦੇ ਕੋਲੇ ਕੋਈ ਪੈਸਾ ਨਹੀਂ ਹੈ, ਬਿਲਕੁਲ ਜਿਹਨੂੰ ਕਹਿੰਦੇ ਹੁੰਦੇ ਵੀ ਕੰਗਾਲ ਹੈਗੇ ਆ, ਇਹ ਇਹਨਾਂ ਕੋਲੇ ਕੁਝ ਨਹੀਂ ਹੈ। ਤੇ ਛੇ ਸਾਲਾਂ ਦੇ ਵਿੱਚ ਹੀ ਉਹ ਦੇਖੋ ਕੀ ਬਣ ਗਏ, ਅਰਬਾਂਪਤੀ ਹੋ ਗਏ।
ਅਰਬਾਪਤੀ ਹੋ ਗਏ ਇੱਕ ਹਿਸਾਬ।
ਇਹ ਵੀ ਬਹੁਤ ਵੱਡੀ ਗੱਲ ਆ। ਨਹੀਂ ਤਾਂ ਅਗਲਾ ਕੋਈ ਮੈਂ ਇਲੈਕਸ਼ਨ ਦੇ ਵਿੱਚ ਖੜਨਾ, ਮੈਨੂੰ ਪਹਿਲਾਂ ਆਪਦਾ ਭਰ ਕੇ ਦੇਣਾ ਪੈਂਦਾ ਵੀ ਮੇਰੀ ਅੱਜ ਪ੍ਰਾਪਰਟੀ ਆ। ਜਦੋਂ ਕੋਈ ਐਮਐਲਏ ਬਣਦਾ ਜਾਂ ਮੰਤਰੀ ਬਣਦਾ, ਫਿਰ ਉਹਨੂੰ ਦੱਸਣਾ ਪੈਂਦਾ ਅੱਜ ਕਿੰਨੀ ਪ੍ਰਾਪਰਟੀ ਆ। ਛੇ ਸਾਲਾਂ ਦੇ ਵਿੱਚ ਦੱਸੋ ਜੀ ਉਹ ਇੰਨੇ ਇਸ ਲੈਵਲ ਤੇ ਪਹੁੰਚ ਗਏ ਨੇ। ਇਹ ਪਬਲਿਕ ਸਭ ਕੁਝ ਜਾਣਦੀ ਆ। ਇਹ ਅੰਬਾਨੀ ਦੇ ਸਿਰ ਤੇ ਹੀ ਮੋਦੀ ਸਾਹਿਬ ਇਹ ਅੜੇ ਹੋਏ ਨੇ, ਉਹਨਾਂ ਦੇ ਕਹਿਣ ਮੁਤਾਬਕ ਚੱਲ ਰਹੇ ਨੇ। ਇਸ ਤਰ੍ਹਾਂ ਕਰਕੇ ਇਹ ਸਿਰਫ ਇਹਨਾਂ ਦਾ ਇੱਕ ਸਰਕਾਰ ਤਾਂ ਅੰਬਾਨੀਆਂ ਦੀ ਹੈ, ਮੋਦੀ ਸਾਹਿਬ ਦੀ ਤਾਂ ਇੱਕ ਮੋਹਰਾ ਬਣਾਇਆ। ਇਹ ਸਾਡੀ ਜਨਤਾ ਨੂੰ ਜਾ ਕੇ ਦੇਖ ਲੈਣਾ ਚਾਹੀਦਾ ਵੀ ਇੱਥੇ ਤੱਕ ਪਹੁੰਚੇ ਨੇ ਤਾਂ ਉਹ ਕਿਸ ਤਰ੍ਹਾਂ ਪਹੁੰਚੇ ਨੇ। ਇਹਦੇ ਪਿੱਛੇ ਇਹਨਾਂ ਦੀ ਇਨਕੁਆਇਰੀ ਵੀ ਖੁੱਲਣੀ ਚਾਹੀਦੀ ਆ। ਇੰਨਾ ਇਹਨਾਂ ਨੇ ਪੈਸਾ ਸਭ ਤੋਂ ਇੱਕ ਨੰਬਰ ਤੇ ਹੁਣ ਜਾਂ ਲੈ ਲਓ, ਜਾਂ ਮੈਂ ਇੰਨੀ ਜ਼ਿਆਦਾ ਨਹੀਂ ਗੱਲ ਕਰਦਾ ਵੀ ਇਸ ਟਾਈਮ ਕਹਿੰਦੇ ਅੰਬਾਨੀ ਸਭ ਤੋਂ ਜ਼ਿਆਦਾ ਪੈਸਾ ਇਹਨਾਂ ਕੋਲੇ ਆ। ਛੇ ਸਾਲਾਂ ਦੇ ਵਿੱਚ ਇਹ ਕਿੱਥੋਂ ਆਇਆ, ਇਹ ਕਿਵੇਂ ਪਹੁੰਚਿਆ ਪੈਸਾ ਇਹਨਾਂ ਕੋਲੇ, ਤੇ ਇਹ ਸਿਰਫ ਪਬਲਿਕ ਹੀ ਜਾਣਦੀ ਆ। ਤੇ ਮੋਦੀ ਸਾਹਿਬ ਨੂੰ ਅਪੀਲ ਕਰਦੇ ਆ ਵੀ ਤੁਸੀਂ ਇਹਨਾਂ ਦੇ ਪਬਲਿਕ 'ਚ ਬੈਠ ਕੇ ਆ ਕੇ ਉੱਥੇ ਜਿੱਥੇ ਸਾਡੇ ਪੰਜਾਬੀ ਬੈਠੇ ਨੇ ਉੱਥੇ ਆ ਕੇ ਗੱਲਬਾਤ ਕਰਕੇ ਦੱਸੋ, ਸਮਝਾਓ ਪੰਜਾਬੀਆਂ ਨੂੰ ਵਿੱਚ ਬੈਠ ਕੇ, ਫਿਰ ਸਭ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।